ਹਾਲੇ
ਉਹਨਾਂ ਨੂੰ ਹੱਥ ਨਾ ਪਾ ਦਿੱਤਾ ਜਾਵੇ ਕਿ ਕਿਸੇ ਦਾ ਹੱਥ ਹੀ ਸੜ ਜਾਵੇ। ਲੋਹੇ ਦੇ ਪਾਈਪ ਨੂੰ ਕੋਈ ਨਾ ਹੱਥ ਪਾਵੇ।
ਨਾ ਜਾਇਓ। ਕੌਮੀ ਸੇਵਕ ਰਾਮ ਲੀਲਾ ਤਿਉਹਾਰ ਕਮੇਟੀ ਵੱਲੋਂ ਰਾਮ ਲੀਲਾ ਮੰਚਨ ਅਤੇ ਦੁਸਹਿਰਾ ਉਤਸਵ ਦੋਨਾਂ ਦੇ ਵਿੱਚ ਤੁਹਾਡੇ ਸਭ ਦੇ ਸਹਿਯੋਗ ਦੇ ਲਈ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ। ਅੱਜ ਇਕਿਆਸੀ ਸਾਲ ਸੰਪੰਨ ਹੋਏ ਇਸ ਸੇਵਾ ਨੂੰ, ਬਿਆਸੀਵੇਂ ਸਾਲ ਦੇ ਵਿੱਚ ਫਿਰ ਇਸ ਤਰ੍ਹਾਂ ਮਿਲਾਂਗੇ। ਪਿਆਰ ਦੇਣਾ, ਸਤਿਕਾਰ ਦੇਣਾ ਔਰ ਸਾਡੇ ਵੱਲੋਂ ਜੈ ਸ਼੍ਰੀ ਰਾਮ। ਬਹੁਤ ਬਹੁਤ
ਜੈ ਸ਼੍ਰੀ ਰਾਮ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਕਿ ਰਾਵਣ ਦੇ ਲਾਗੇ ਕੋਈ ਨਾ ਆਵੇ, ਇਹ 'ਚ ਪਟਾਕੇ ਬਹੁਤ ਜ਼ਿਆਦਾ ਆ, ਐਵੇਂ ਕਿਸੇ ਦਾ ਨੁਕਸਾਨ ਨਾ ਹੋਵੇ। ਜੈ ਸ਼੍ਰੀ ਰਾਮ। ਕੋਈ ਵੀ ਲਾਗੇ ਨਾ ਆਵੇ ਰਾਵਣ ਦੇ ਹਜੇ।
ਇਸ ਲੱਕੜੀ ਦੇ ਵਿੱਚ ਵੀ ਅੰਦਰਲੇ ਪਾਸੇ ਇੱਕ ਲੋਹੇ ਦਾ ਪਾਈਪ ਆ ਜਿਹਦੇ ਨਾਲ ਇਹਨੂੰ ਟਿਕਾਇਆ, ਇਸ ਕਰਕੇ ਹੱਥ
ਹੋ ਜਾਓ। ਆ ਪੁਲਿਸ ਮੁਲਾਜ਼ਮਾਂ ਨੂੰ ਬਚਾਉਣ ਦਾ ਵੀਰਾ, ਹੈਲੋ, ਆ ਸਾਰਿਆਂ ਨੂੰ ਕੈਮਰੇ ਦੇ ਪਿੱਛੇ अन्याय किए हैं, उन सबका पूरा पूरा दंड दूंगा। किस तरह होती है जीवन में निराशा देख ले, आज अपनी दुष्टता का तू तमाशा देख ले। भाग का छुप जाने से तेरी जान बच सकती नहीं, आज बचाए तो तुझे ऐसी कोई शक्ति नहीं।
रावण, इतनी भूल ना कर।
ਸੰਭਾਲ ਲਓ ਸਾਰੀ ਚੀਜ਼ ਨੂੰ ਜਿਹੜਾ ਵਾ ਇਸ ਸੀਨ ਨੂੰ। ਕਿਰਪਾ ਕਿਰਪਾ ਆਪਣੇ ਬੱਚੇ ਜਿਹੜੇ ਆ ਉਹਨਾਂ ਨੂੰ ਸੰਭਾਲ ਲਓ। ਆਪਣੇ ਛੋਟੇ ਬੱਚੇ ਜਿਹੜੇ ਆ ਪਲੀਜ਼ ਆਪਣੇ ਨਾਲ ਰੱਖੋ, ਆਪਣੇ ਸਥਾਨ ਦੇ ਉੱਪਰ ਰਹੋ।
ਰਾਵਣ ਦੇ ਪੁਤਲੇ ਦਾ ਦਹਨ ਸਾਡੇ ਸਤਿਕਾਰਯੋਗ ਐਸਪੀ ਮੈਮ ਗੁਰਮੀਤ ਜੀ, ਗੁਰਮੀਤ ਕੌਰ ਮੈਮ ਔਰ ਡਾਕਟਰ ਜਸਜੀਤ ਸਿੰਘ ਜੀ ਵਿਰਕ, ਤਮਾਮ ਸਾਡੇ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਦੇ ਸਾਥੀ ਜਿਹੜੇ ਕਵਰੇਜ ਕਰ ਰਹੇ ਆ, ਤੁਹਾਡਾ ਸਭ ਦਾ ਕੌਮੀ ਸੇਵਕ ਰਾਮ ਲੀਲਾ ਤਿਉਹਾਰ ਕਮੇਟੀ ਵੱਲੋਂ ਬਹੁਤ ਬਹੁਤ ਆਭਾਰ। ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ। ਭਗਵਾਨ ਸ਼੍ਰੀ ਰਾਮ ਦਾ ਤੀਰ ਸਾਨੂੰ ਯਾਦ ਦਿਲਾਉਂਦਾ ਹੈ ਕਿ ਸੱਚਾਈ ਦੀ ਤਾਕਤ ਨਾਲ ਅਸੀਂ ਹਰੇਕ ਬੁਰਾਈ ਨੂੰ ਜਿਹੜਾ ਵਾ ਹਰਾ ਸਕਦੇ ਹਾਂ। ਇਸ ਲਈ ਅੱਜ ਦਾ ਰਾਵਣ ਵਧ ਸਿਰਫ ਇੱਕ ਦ੍ਰਿਸ਼ ਨਹੀਂ ਹੈ, ਸਾਡੀ ਜ਼ਿੰਦਗੀ ਦਾ ਇੱਕ ਸਬਕ ਹੈ ਕਿ ਸੱਚ ਕਦੇ ਹਾਰਦਾ ਨਹੀਂ, ਨੇਕੀ ਹਮੇਸ਼ਾ ਜਿੱਤਦੀ ਹੈ। ਤਮਾਮ ਸਾਡੇ ਮੈਨੇਜਮੈਂਟ ਦੇ ਮੈਂਬਰ ਸਾਹਿਬਾਨ ਜਿਹੜੇ ਆ, ਇਸ ਸਮੇਂ ਇਹ ਦਹਨ ਦਾ ਜਿਹੜਾ ਵਾ ਉਸ ਤੋਂ ਪਹਿਲਾਂ ਦਾ ਇੱਕ ਦ੍ਰਿਸ਼ ਆ। ਲੈ ਲਈਏ ਦੋ ਮਿੰਟ। ਬਈ ਐਸਪੀ ਮੈਮ ਦੇ ਕੋਲੋਂ ਅੱਧੇ ਮਿੰਟ ਦਾ ਜਿਹੜਾ ਉਹਨਾਂ ਦੇ ਮੁਖਾਰਬਿੰਦ ਤੋਂ ਇੱਕ ਸੰਦੇਸ਼ ਲੈ ਲੈਂਦੇ ਆ। ਮੈਮ, ਤੁਹਾਡੇ ਵੱਲੋਂ ਸੰਦੇਸ਼ ਇੱਕ ਸਭ ਨੂੰ। ਇੱਕ ਹਾਂ, ਇੱਕ ਮਿੰਟ। ਲਓ ਜੀ, ਇਸ ਸਮੇਂ ਇਸ ਸਮੇਂ ਹਾਂ ਬਈ ਸਭ ਨੂੰ ਬੇਨਤੀ ਹੈ, ਪਿੱਛੇ ਪਿੱਛੇ ਹੋ ਜਾਓ ਜੀ।
ਉਹ ਪਰੇ ਹੋ ਜਾਓ, ਪਰੇ ਹੋ ਜਾਓ।
ਦਹਨ, ਰਾਵਣ ਦੇ ਪੁਤਲੇ ਦਾ ਦਹਨ, ਮਾਨਯੋਗ ਐਸਪੀ ਮੈਮ ਗੁਰਮੀਤ ਕੌਰ ਜੀ ਔਰ ਡਾਕਟਰ ਜਸਜੀਤ ਸਿੰਘ ਵਿਰਕ ਜੀ, ਤਮਾਮ ਕੇਟੀ ਮੈਂਬਰ ਜਿਹੜੇ ਆ, ਇਸ ਸਮੇਂ ਸਭ ਨੂੰ ਬੇਨਤੀ ਹੈ, ਥੋੜਾ ਥੋੜਾ ਪਿੱਛੇ ਪਿੱਛੇ ਹੋ ਜਾਓ। ਜੈ ਸ਼੍ਰੀ ਰਾਮ। ਆਓ ਸਾਰੇ ਮਿਲ ਕੇ ਇਕੱਠੇ ਹੋ ਕੇ ਪੂਰੀ ਸ਼ਰਧਾ ਦੇ ਨਾਲ ਜੈਕਾਰਾ ਲਗਾਈਏ, ਜੈ ਸ਼੍ਰੀ ਰਾਮ। ਬੋਲੀਏ ਸ਼੍ਰੀ ਰਾਮਚੰਦਰ ਮਹਾਰਾਜ ਕੀ। ਇਹ ਮਹਾਨ ਪਲ ਸੀ ਜਦੋਂ ਭਗਵਾਨ ਸ਼੍ਰੀ ਰਾਮਚੰਦਰ ਆਪਣੇ ਤੀਰ ਦੇ ਨਾਲ ਰਾਵਣ ਦਾ ਸੰਘਾਰ ਕਰਦੇ ਹਨ।
ਸਾਰੀ ਜਨਤਾ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਦੋਂ ਲੱਕੜੀ ਜਲ ਜਾਵੇ, ਉਹ ਲੱਕੜੀ ਨੂੰ ਹੱਥ ਪਾਉਂਦੇ ਪਾਉਂਦੇ ਇਹਦੇ ਵਿੱਚ ਇੱਕ ਲੋਹੇ ਦਾ ਪਾਈਪ ਵੀ ਹੈ, ਉਹਨਾਂ ਨੂੰ ਹੱਥ ਨਾ ਪਾ ਦਿੱਤਾ ਜਾਵੇ ਕਿ ਕਿਸੇ ਦਾ ਹੱਥ ਹੀ ਸੜ ਜਾਵੇ।
ਹਾਲੇ
ਲੋਹੇ ਦੇ ਰਾਵਣ ਨੂੰ ਕੋਈ ਨਾ ਹੱਥ ਪਾਵੇ।
ਕਿਰਪਾ ਕਰਕੇ ਲਾਗੇ ਨਾ ਜਾਇਓ।